ਭੰਨੇ ਗਏ ਆ 2024 ਦੀ ਤਸਵੀਰ ਅੱਜ ਸਾਰਿਆਂ ਦੇ ਸਾਹਮਣੇ ਆ ਤੇ 2024 ਦੇ ਵਿੱਚ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆ ਮੰਗਾਂ ਨੂੰ ਲਾਗੂ ਕਰਵਾਉਣ ਲਈ ਮਰਵਾਤੇ ਬੈਠੇ ਨੇ ਹੁਣ ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਕਾਬਜ ਨੇ ਲੋਕ ਪਮਾ ਉਹ ਪ੍ਰਧਾਨ ਮੰਤਰੀ ਹੋਵੇ ਪਮਾ ਸਟੇਟ ਦਾ ਮੁੱਖ ਮੰਤਰੀ ਹੋਵੇ ਉਹ ਬੜੇ ਚਾਹ ਦੇ ਨਾਲ 2025 ਨੂੰ ਮਨਾ ਰਹੇ ਹੋਣਗੇ ਪਰ ਕਿਸਾਨਾਂ ਦੀ ਖੁਸ਼ੀ ਕਿਸ ਗੱਲ ਤੇ ਐ ਕਿ ਸਰਕਾਰ ਤੱਕ ਕੇ ਮੰਤਰੀ ਮੰਡਲ ਦੀ ਬੈਠਕ ਬੁਲਾਵੇ ਜਿਹੜੀਆਂ ਸਾਡੇ ਕਿਸਾਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਨੋਟੀਫਿਕੇਸ਼ਨ ਜਾਰੀ ਕਰੇ ਸੁਆਮੀ ਨਥੰਦੀ ਦੀ ਰਿਪੋਰਟ ਜਿਹੜੀ ਸਰਕਾਰ ਕਹਿ ਰਹੀ ਐ ਵੀ ਅਸੀਂ ਤਾਂ ਇਹਨੂੰ 70% ਲਾਗੂ ਕਰਤਾ ਜੇ 70 ਉਹਨਾਂ ਦੇ ਕਹਿਣ ਮੁਤਾਬਕ ਕਰਤਾ ਤਾਂ ਫਿਰ 30% ਲਈ ਕਿਉਂ ਪੂਰੇ ਭਾਰਤ ਸੁਆਮੀ ਨਥੰਦੀ ਰਿਪੋਰਟ ਦੀ ਚਰਚਾ ਕਰਾ ਰਹੇ ਹੋ ਫਿਰ ਇਹਨੂੰ ਲਾਗੂ ਕਰੋ ਤਾ ਸਮੁੱਚੇ ਜਿਹੜੀ ਕਰਜ਼ੇ ਦੀ ਗੱਲ ਹੈ ਕਿਸਾਨਾਂ ਮਜ਼ਦੂਰਾਂ ਦੇ ਕਿ ਜਿਹੜੇ ਜਾਲ ਦੇ ਵਿੱਚ ਫਸ ਕੇ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਘੁਰਕੇ ਆ ਰਹੀਆਂ ਨੇ ਸਾਡੇ ਘਰਾਂ ਦੀਆਂ ਲਲਾਮੀਆਂ ਹੋ ਰਹੀਆਂ ਨੇ ਤਾਂ ਫਿਰ ਕਿਉਂ ਨਹੀਂ ਜਿਹੜਾ ਉਸ ਕਰਜ਼ੇ ਤੋਂ ਜਾਲ ਛਡਾਉਣ ਲਈ ਸਰਕਾਰ ਫੌਰੀ ਇਹਨਾਂ ਨੂੰ ਮੁਕਤ ਕਰੇ ਤਾਂ ਨਾਲ ਜਿਹੜੇ ਆਪਾਂ ਕਹਿ ਰਹੇ ਆਂ ਭਾਰ ਸਰਕਾਰ ਗੇਟ ਤੋਂ ਬਾਹਰ ਆਵੇ ਗੇਟ ਦਾ ਮਤਲਬ ਜਿਹੜੀ ਸਾਡੀ ਸਰਕਾਰ ਨੇ ਬਾਹਰ ਲਿਆਂ ਅਮਰੀਕਾ ਤੋਂ ਰੂਸ ਤੋਂ ਜਿਹੜੇ ਕਰਜ਼ਾ ਚੱਕਿਆ ਉਹਨਾਂ ਦੀਆਂ ਸ਼ਰਤਾਂ ਦੇ ਤਹਿਤ ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ ਕੁਚਲਿਆ ਜਾ ਰਿਹਾ ਤਾਂ ਪ੍ਰਭੂ ਆ 2024 ਦੇ ਵਿੱਚ ਆਪਾਂ ਸਾਰਾ ਕੁਝ ਦੇਖਿਆ ਪਰ ਇਸ ਜਗ੍ਹਾ ਦੇ ਵਿੱਚ ਆਪਾਂ ਉਹ ਪੰਡਾਲ ਦੇ ਵਿੱਚ ਖੜੇ ਆ ਤਾਂ ਸਾਨੂੰ ਤਾਂ ਕੋਈ ਕਿਰਨ ਫੇਰ ਦੇ ਸਕਦੀ ਹੈ ਕਿ ਤੜਕੇ ਮੰਤਰੀ ਮੰਡਲ ਕੇਂਦਰ ਦਾ ਬੈਠਕ ਬੁਲਾਵੇ ਬੈਠਕ ਬੁਲਾ ਕੇ ਜਿਹੜੀਆਂ ਮੰਗਾਂ ਦੀ ਖਾਤਰ ਸਰਜਾਰ ਜਗਜੀਤ ਸਿੰਘ ਢੱਲੇਵਾਲ ਮਰ ਵਰਤੇ ਬੈਠੇ ਨੇ ਤਾਂ ਉਹ ਮੰਗਾਂ ਕਿਸਾਨਾਂ ਦੀ ਝੋਲੀ 'ਚ ਪੈਣ ਕਿਸਾਨਾਂ ਨੂੰ ਕੋਈ ਨਵੀਂ ਕਿਰਨ ਦਿਸੇ ਕਿ 2025 ਦੇ ਵਿੱਚ ਜਿਹੜਾ ਸਾਡਾ ਦਿਨ ਚੜਿਆ ਸਾਡੀਆਂ ਆਸਾਂ ਮੁਤਾਬਕ ਆ ਜਿਹੜੀਆਂ ਮੰਗਾਂ ਲਾਗੂ ਹੋਈਆਂ ਨੇ ਫੇਰ ਹੀ 2025 ਕਿਸਾਨਾਂ ਲਈ ਚੰਗਾ ਦਿਨ ਹੋਊਗਾ ਨਹੀਂ ਤਾਂ ਅਸੀਂ ਰੋਜ਼ ਦੀ ਤਰ੍ਹਾਂ ਜਿਵੇਂ ਐਸ ਵਕਤ ਆ ਮੇਰੇ ਨਾਲ ਸਾਰੇ ਸਾਡੇ ਫੌਜੀ ਭਾਈਚਾਰੇ ਇਹ ਜ਼ਿਲ੍ਹੇ ਮੁਤਾਬਕ ਇਸ ਮੋਰਚੇ ਦੇ ਵਿੱਚ ਡਿਊਟੀਆਂ ਲਾ ਰਹੇ ਨੇ ਰੋਜ਼ ਨਵੀਆਂ ਨਵੀਆਂ ਹਵਾਵਾਂ ਆਉਂਦੀਆਂ ਨੇ ਕੋਈ ਕਹਿੰਦਾ ਜੀ ਅੱਜ ਹਸਪਤਾਲ ਖਾਲੀ ਕਰਵਾਤੇ ਕੋਈ ਕਹਿੰਦਾ ਜੀ 5000 ਸਮਾਣੇ ਪੁਲਿਸ ਖੜੀ ਐ ਕੋਈ ਕਹਿੰਦਾ ਆਪਣੇ ਮੋਰਚੇ ਦੇ ਆਸੇ ਪਾਸੇ ਫੌਜੀ ਆ ਗਏ ਇਹ ਜਿਹੜੀਆਂ ਜਿਹੜੀਆਂ ਰੋਜ਼ ਹਰਕਤਾਂ ਹੁੰਦੀਆਂ ਨੇ ਪਤਾ ਨਹੀਂ ਸਰਕਾਰ ਜੋ ਕੇ ਦੇਖਦੀ ਐ ਤੇ ਪਰ ਅਸੀਂ ਉਸ ਤਿਆਰੀ ਦੇ ਵਿੱਚ ਇਸ ਵਕਤ 2024 ਥੋੜੇ ਸਮੇਂ ਲਈ ਅਲਵਦਾ ਕਹਿਣ ਵਾਲੇ ਨੇ ਲੋਕ ਤੇ 2025 ਦੇ ਵਿੱਚ ਪੈਰ ਧਰਨ ਵਾਲੇ ਨੇ ਪਰ ਸਾਡੇ ਲਈ ਤਾਂ ਉਹੀ ਸੋਟੀਆਂ ਉਹੀ ਰਾਤਾਂ ਉਹੀ ਸਭ ਕੁਝ ਬੈਠੇ ਆ ਅਸੀਂ ਤਾਂ ਇਸ ਦੀਗ 'ਚ ਬੈਠੇ ਆ ਕਿ ਕਦੋਂ ਸਰਕਾਰ ਮੰਗਾਂ ਲਾਗੂ ਕਰੇ ਤੇ ਸਰਕਾਰ ਸਾਡੀ ਇਸ ਦੀਗ ਤੇ ਬੈਠੇ ਨੇ ਕਿਦੋਂ ਸਾਨੂੰ ਕਮਜ਼ੋਰੀ ਹੋਵੇ ਅਸੀਂ ਇਹਨਾਂ ਨੂੰ ਕੁੱਟ ਕੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਈਏ ਉਸ ਮੰਗਾਂ ਦੀ ਖਾਤਰ ਜਿਹੜੇ ਆਪਾਂ ਬੈਠੇ ਆ ਤੇ ਖਾਸ ਕਰਕੇ ਅਸੀਂ ਰੋਜ਼ ਸਾਡੇ ਲੋਕਾਂ ਨੂੰ ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਅੰਦ ਵਿੱਚ ਸਾਹ ਦਿੱਤਾ ਐਵੇਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ 4 ਜਨਵਰੀ ਨੂੰ 4 ਜਨਵਰੀ ਨੂੰ ਇਸੇ ਜਗ੍ਹਾ ਤੇ ਖਨੌਰੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਕਿਉਂ ਕਰਾਂਗੇ ਕਿ ਹਰੇਕ ਦੀ ਇੱਛਾ ਹਰੇਕ ਦੀ ਇੱਛਾ ਦੇ ਮੁਤਾਬਕ ਅਸੀਂ ਰੋਜ਼ ਕਿਸੇ ਨੂੰ ਮਲਾ ਰਹੇ ਹਾਂ ਦੋ ਨੂੰ ਚਾਰ ਨੂੰ ਕਿ ਅਸੀਂ ਢੱਲੇਵਾਲ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ ਅਸੀਂ ਕੋਈ ਗੱਲ ਵੀ ਕਰਨੀ ਹੈ ਪਰ ਉਹ ਸਥਿਤੀ ਦੇ ਵਿੱਚ ਜੋ ਡੱਲੇਵਾਲ ਸਾਹਿਬ ਨੇ ਇਹ ਗੱਲਾਂ ਦਾ ਜਵਾਬ ਦਿੱਤਾ ਬਈ ਜਿਹੜੇ ਲੋਕਾਂ ਲਈ ਮੈਂ ਮਰ ਰਿਹਾ ਜਿਹੜੇ ਲੋਕਾਂ ਲਈ ਮੈਂ ਲੜ ਰਿਹਾ ਉਹ ਲੋਕਾਂ ਨੂੰ ਤੁਸੀਂ ਇੱਕ ਦਿਨ ਸੱਦੋ ਤੇ ਉਹ ਦਿਨ ਅਸੀਂ ਫੋਰਮ ਨੇ ਮੀਟਿੰਗ ਬੁਲਾ ਕੇ 4 ਜਨਵਰੀ ਤੈਅ ਕੀਤੀ ਹੈ 4 ਜਨਵਰੀ ਨੂੰ ਕਨੌਰੀ ਦੇ ਵਿੱਚ ਪੀਲ ਹੈ ਸਾਰੇ ਪੰਜਾਬੀਆਂ ਨੂੰ ਹਰਿਆਣੇ ਵਾਲੇ ਲੋਕਾਂ ਨੂੰ ਸਾਡੇ ਰਾਜਸਥਾਨ ਦੇ ਉੱਤਰ ਪ੍ਰਦੇਸ਼ ਚਾਰ ਸਟੇਟਾਂ ਦੇ ਵਿੱਚ ਆ ਜਿਹੜਾ ਖਨੌਰੀ ਨਾਕਾ ਖੁੰਝਾ ਲੱਗਦੀ ਆ ਜਿਵੇਂ ਆਪਾਂ ਕਹਿੰਦੇ ਨੇ ਸਾਡੇ ਤਿੰਨ ਜੂ ਪਿੰਡਾਂ ਦੀ ਜੂ ਲੱਗਦੀ ਆ ਤਾਂ ਅਸੀਂ ਉੱਥੇ ਬੈਠਿਆ ਨੇੜੇ ਆ ਉਹਨਾਂ ਨੂੰ ਪੀਰ ਆ ਚਾਰ ਸਟੇਟਾਂ ਦੇ ਕਿ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਬੱਥਾ ਟਰੱਕਾਂ 'ਤੋਂ ਭਰ ਕੇ ਖਨੌਰੀ ਲੈ ਕੇ ਆ ਗਏ ਤੇ ਜਿਹੜੀ ਇੱਛਾ ਡੱਲੇਵਾਲ ਸਾਹਿਬ ਦੀ ਕਿ ਮੈਂ ਪੂਰੇ ਜਿਹੜੇ ਲੋਕਾਂ ਲਈ ਮਰ ਰਿਆਂ ਲੜ ਰਿਆਂ ਤਾਂ ਉਹ ਮੇਰੇ ਲੋਕ ਇੱਥੇ ਆਉਣ ਖਨੌਰੀ ਤੇ ਮੈਂ ਜ਼ਰੂਰ ਜੋ 1-2 ਮਿੰਟ ਉਹਨਾਂ ਦੇ ਦਰਸ਼ਨ ਵੀ ਕਰੂੰਗਾ ਤੇ ਜਿਹੜੀ ਮੇਰੀ ਦਿਲ ਦੀ ਭਾਵਨਾ ਮੈਂ ਚਾਹੁੰਦਾ ਕਿਆਂ ਛੋਡੇ ਲਈ ਮੈਂ ਕਰ ਕੀ ਸਕਦਾ ਉਹ ਸਾਰੀਆਂ ਗੱਲਾਂ 4 ਜਨਵਰੀ ਨੂੰ ਆਪਾਂ ਸਟੇਜ ਤੋਂ ਡੱਲੇਵਾਲ ਸਾਹਿਬ ਨੂੰ ਲਾਜ਼ਮੀ ਦੋ ਸ਼ਬਦ ਬੁਲਾਵਾਂਗੇ ਪਰ ਭਰਾਵੋ ਡੱਲੇਵਾਲ ਸਾਹਿਬ ਦੇ ਉੱਤੇ ਮਰਨ ਮਰਦੇ ਦਿਨ 40 ਹੋ ਜਾਣਗੇ ਤਾਂ 40 ਦਿਨਾਂ ਦੇ ਵਿੱਚ ਸਥਿਤੀ ਕੀ ਹੋਊਗੀ ਇਹ ਸਾਰਿਆਂ ਦੇ ਸਾਹਮਣੇ ਆ ਦੇਖੋ ਟਾਈਮ ਨਾ ਖਿਜਾਇਓ ਜਿਵੇਂ ਤੁਸੀਂ 30 ਤਰੀਕ ਨੂੰ ਆਪਦੇ ਕਾਰੋਬਾਰ ਛੱਡ ਕੇ ਰੋੜਾਂ ਤੇ ਆਇਓ ਏਵੇਂ ਜਿੱਕਰ ਪਰਿਵਾਰਾਂ ਸਮੇਤ ਹਰੇਕ ਪਿੰਡਾਂ ਦੇ ਵਿੱਚੋਂ ਬੱਸਾਂ ਟਰੱਕਾਂ ਭਰ ਕੇ ਖਨੌਰੀ ਦੇ ਵਿੱਚ ਲੈ ਕੇ ਆਈਏ ਇਸ ਲਈ ਸਾਰੇ ਅਸੀਂ ਜਿਹੜੇ ਪਹਿਰੇ ਤੇ ਆ ਉਹਦੀ ਪ੍ਰਧਾਨ ਜੀ ਦੀ ਸੁਰੱਖਿਆ ਤਾਂ ਜਿਹੜਾ ਪ੍ਰਬੰਧ ਹੈ ਰੋਹ ਸਖਤ ਕਰਦਿਆ ਰੋਹ ਸਖਤ ਕਰਦਿਆਂ ਤਾਂ ਇਸ ਲਈ ਜਿੰਨੀ ਸਾਡੀ ਅੱਜ ਮੋਰਚੇ ਦੇ ਵਿੱਚ ਗਿਣਤੀ ਆਈ ਹੈ ਨੌ ਜਵਾਨਾਂ ਦੀ ਹਜੇ ਵੀ ਜਿਹੜੀਆਂ ਪਿੰਡਾਂ ਦੇ ਵਿੱਚੋਂ ਨੇੜਲੇ ਪਿੰਡਾਂ ਦੇ ਵਿੱਚੋਂ ਜੋ ਜੋ ਇਹਨਾਂ ਨੂੰ ਹਰਕਤ ਸਰਕਾਰ ਦੀ ਦਿੱਸਦੀ ਹੈ ਸੋਸ਼ਲ ਮੀਡੀਆ ਤੇ ਜੋ ਆਪਣੀ ਗੱਲ ਜਾਂਦੀ ਹੈ ਇਹਨੂੰ ਸੁਣ ਕੇ ਉਹਦੀ ਲੋਕ ਜਿਹੜੇ ਨੌਜਵਾਨ ਮੋਰਚੇ ਚ ਆਏ ਨੇ ਅੱਜ ਵੀ ਹਜ਼ਾਰਾਂ ਨੌਜਵਾਨਾ ਜਿਹੜਾ ਇਸ ਵੇਲੇ ਖਨੌਰੀ ਮੋਰਚੇ ਚ ਪਹੁੰਚੇ ਨੇ ਡੱਲੇਵਾਲ ਸਾਹਿਬ ਦੇ ਜਿਹੜੀ ਸੁਰੱਖਿਆ ਦਾ ਜਿਹੜਾ ਘੇਰਾ ਹੈ ਹੋਰ ਮਜ਼ਬੂਤ ਕੀਤਾ ਅਸੀਂ ਆਸ ਕਰਾਂਗੇ ਕਿ ਲਗਾਤਾਰ ਤੁਸੀਂ ਮੋਰਚੇ ਚ ਵੀ ਗਿਣਤੀ ਵਧਾਉਂਦੇ ਜਾਓ ਤਾਂ ਸਾਡੀ ਜਿਹੜੀ ਭੀੜ ਹੈ ਇਹ ਘਟੋ-ਕਟ ਬਾਰਡਰ ਤੋਂ ਲੈ ਕੇ ਪਿੱਛੇ ਪਾਤੜਾ ਤੱਕ ਨੂੰ ਜਾਈਏ ਤੇ 4 ਜਨਵਰੀ ਨੂੰ ਆਪਾਂ ਤਾਂ ਲੱਖਾਂ ਕਿਹਾ ਉਹ ਦਿਨ ਯਾਦ ਕਰਿਓ ਜਿੱਦ ਦੇ 10 ਅਕਤੂਬਰ ਆਪਾਂ ਬਰਨਾਲੇ ਦੇ ਵਿੱਚ ਚੱਲਦੇ ਮੋਰਚੇ ਜੋ ਦਿੱਲੀ ਮੋਰਚਾ ਚੱਲਦਾ ਸੀ ਆਪਣਾ ਤੇ ਸਰਕਾਰ ਸਾਡੇ ਤੇ ਉਦੋਂ ਵੀ ਚੱਲਦੇ ਮੋਰਚੇ ਦੇ ਵਿੱਚ ਆਪਣੇ ਝੋਨਾ ਖਰੀਦਣ ਤੋਂ ਪਿੱਛੇ हट ਰਹੀ ਸੀ ਉਦੋਂ ਵੀ ਸ਼ਰਤਾ ਲਾ ਰਹੇ ਸੀ ਤਾ 10 ਅਕਤੂਬਰ ਨੂੰ ਲੱਖਾਂ ਦਾ ਇਕੱਠ ਕਰਕੇ ਦਾੜਾ ਮੰਡੀ ਦੇ ਵਿੱਚ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਸੀ ਤਾਂ ਤਾਂ ਤਿੰਨੇ ਕਾਨੂੰਨ ਜਿਹੜੇ ਰੱਦ ਹੋਏ ਨੇ ਤੇ ਕੇਂਦਰ ਸਰਕਾਰ ਪੁੱਛਦੀ ਸੀ ਵੀ ਇਹ ਕੀ ਦਾ ਇਕੱਠ ਹੈ ਤੇ ਉਹ ਵੀ ਇਕੱਠ ਢੱਲੇਵਾਲ ਸਾਹਿਬ ਨੇ ਕੀਤਾ ਸੀਗਾ ਇਸ ਲਈ 4 ਜਨਵਰੀ ਨੂੰ ਉਹ ਬਰਨਾਲੇ ਵਾਲਾ ਰਿਕਾਰਡ ਤੋੜ ਕੇ ਪਰਿਵਾਰਾਂ ਸਮੇਤ ਇੱਥੇ ਆਪਾਂ ਜਿਹੜਾ ਲੱਖਾਂ ਦੀ ਗਿਣਤੀ ਚਾਵਾਂਗੇ ਤੇ ਸਰਕਾਰ ਨੂੰ ਮੈਸੇਜ ਦੇਵਾਂਗੇ ਕਿ ਉਹੀ ਡੱਲੇਵਾਲ ਸਾਹਿਬ ਨੇ ਜੇ ਉਹ ਤਿੰਨੇ ਕਾਨੂੰਨ ਰੱਦ ਕਰਵਾ ਸਕਦੇ ਨੇ ਐਮਐਸਪੀ ਕਾਨੂੰਨ ਬਣਾ ਕੇ ਰਹਿਣਗੇ ਇਸ ਲਈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਪੇਲ ਕਰਦਾ ਇਸ ਵਕਤ ਅਸੀਂ ਖਨੌਰੀ ਸਟੇਜ ਤੇ ਜਿੱਥੇ ਸਾਡੇ ਥੋੜੀ ਨਿਊਰ ਡੱਲੇਵਾਲ ਸਾਹਿਬ ਉਹ ਟਰਾਲੀ ਦੇ ਵਿੱਚ ਪਏ ਨੇ ਜਿੱਥੇ ਨੂੰ ਅੱਜ 36 ਦਿਨ ਹੋ ਗਏ ਨੇ ਆਉ ਭਰਾਵੋ ਹਮਲਾ ਮਾਰ ਗਏ ਤਾਂ ਆਪਾਂ ਇਹ ਸਾਰੀ ਸਥਿਤੀ ਚ ਸਰਕਾਰ ਨੂੰ ਵਾਪਸ ਮੋੜ ਕੇ ਇਹ ਮੰਗਾ ਲਾਗੂ ਕਰਵਾਈਏ ਇਸ ਆਸ ਦੇ ਨਾਲ ਸਾਰਿਆਂ ਦਾ ਧੰਨਵਾਦ ワイフジカカンマのテレビア